Sahil Cheema ਬਾਈ ਦੇ ਗਾਣਿਆਂ ਦੀ ਸਾਰਿਆਂ ਨੂੰ ਵੇਟ ਰਹਿੰਦੀ ਹੈ ਵੈਸੇ ਤਾਂ, ਕਿਉਂਕਿ ਬਾਈ ਨੇ ਹੁਣ ਬੈਕ ਟੂ ਬੈਕ ਗਾਣੇ ਇਦਾਂ ਦੇ ਕਰੇ ਨੇ ਕਿ ਲੋਕਾਂ ਦੇ ਵਿੱਚ ਇੱਕ ਕਰੇਜ ਬਣ ਗਿਆ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਲੋਕਾਂ ਦੀ ਉਮੀਦ ਵੀ ਜ਼ਿਆਦਾ ਵੱਧ ਜਾਂਦੀ ਹੈ ਕਿ ਹੁਣ ਸਾਹਿਲ ਚੀਮਾ ਕੁਝ ਨਾ ਕੁਝ ਨਵਾਂ ਲੈ ਕੇ ਕੀ ਆਉਣਗੇ। ਸਾਹਿਲ ਚੀਮਾ ਬਾਈ ਨੇ ਹੁਣ ਤੱਕ ਜਿੰਨੇ ਵੀ ਗਾਣੇ ਰਿਲੀਜ਼ ਕੀਤੇ ਨੇ, ਲੋਕ ਇਹ ਸੋਚਦੇ ਨੇ ਕਿ ਅਗਲਾ ਗਾਣਾ ਇਸ ਤੋਂ ਉੱਪਰ ਦਾ ਹੀ ਹੋਵੇ। ਜਿਹੜਾ ਤੁਸੀਂ ਸਕਰੀਨ ਤੇ ਗਾਣਾ ਦੇਖ ਰਹੇ ਹੋ, ਇਹ ਸਾਹਿਲ ਚੀਮਾ ਬਾਈ ਦਾ ਇੱਕ ਨਵਾਂ ਗਾਣਾ ਰਿਲੀਜ਼ ਹੋਇਆ ਤੇ ਇਸ ਗਾਣੇ ਦਾ ਨਾਮ ਹੈ deevana.
ਸਾਡਿਆਂ ਦਿਲਾਂ ਦੇ ਚਾਹੇ ਦੱਸ ਭਲਾ ਦਿਲ ਕਿਹਦੇ।
ਵੈਸੇ ਗਾਣੇ ਦੇ ਵਿੱਚ ਵਾਈਬ ਕਿੰਨੀ ਹੈ, ਇਸ ਚੀਜ਼ ਦਾ ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈ, ਕਿਉਂਕਿ ਦੋ ਕੁ ਲਾਈਨਾਂ ਇਸ ਗਾਣੇ ਦੇ ਵਿੱਚ ਫੀਮੇਲ ਦੀ ਵੋਕਲ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ।
बाहों में तेरे समा है सुहाना।
ਕੁੜੀ ਦੀ ਆਵਾਜ਼ ਤੋਂ ਜਸਟ ਬਾਅਦ ਹੀ ਸਾਹਿਲ ਚੀਮਾ ਬਾਈ ਦਾ ਵਰਸ ਸ਼ੁਰੂ ਹੋ ਜਾਂਦਾ ਹੈ।
ਉਹ ਚਾਂਦੀ ਦੇ ਰੁਪਈਏ ਵਾਂਗੂ ਗੱਲ ਸਾਡੀ ਟਲਕੇ ਨੀ।
ਸਾਹਿਲ ਚੀਮਾ ਦੇ ਹੁਣ ਤੱਕ ਜਿੰਨੇ ਵੀ ਗਾਣੇ ਆਏ ਨੇ, ਸਾਹਿਲ ਚੀਮਾ ਨੇ ਆਪਣਾ ਸਟਾਈਲ ਨਹੀਂ ਛੱਡਿਆ ਇਹਦੇ ਵਿੱਚ, ਚਾਹੇ ਉਹ ਲਿਰਿਕਸ ਦੇ ਵਿੱਚ ਹੋਵੇ ਜਾਂ ਫਿਰ ਉਹ ਮਿਊਜ਼ਿਕ ਦੇ ਵਿੱਚ ਹੋਵੇ।
ਦਿਲ ਵਿੱਚ ਵਸੇ ਜਿਵੇਂ ਗਾਨੀ ਵਿੱਚ ਮਣਕੇ ਨੀ।
ਹੁਣ ਸਾਹਿਲ ਚੀਮਾ ਬਾਈ ਨੇ ਇੱਥੇ ਕਿਹਾ ਕਿ ਮਾੜਾ ਤੇਰਾ ਗਾਣਾ ਕਿੱਥੇ ਯਾਰ ਤੇਰਾ ਲਿਖਦਾ ਏ।
ਮਾੜਾ ਧੀੜਾ ਗਾਣਾ ਕਦੋਂ ਯਾਰ ਤੇਰਾ ਲਿਖਦਾ ਏ।
ਜੇਕਰ ਪਿੱਛੇ ਗਾਣਿਆਂ ਦੀ ਗੱਲ ਕਰੀਏ ਤਾਂ ਸਾਹਿਲ ਚੀਮਾ ਬਾਈ ਆਪਣੀ ਕਲਮ ਨੂੰ ਲੈ ਕੇ, ਆਪਣੇ ਲਿਰਿਕਸ ਨੂੰ ਲੈ ਕੇ ਵੀ ਕਾਫੀ ਲਾਈਨਾਂ ਪਾਉਂਦੇ ਨੇ, ਉਹਦੇ ਵਿੱਚ ਐਡ ਕਰਦੇ ਨੇ। ਵੈਸੇ ਪਹਿਲਾਂ ਤਾਂ ਕਾਫੀ ਸਾਰੇ ਗਾਣਿਆਂ ਦੇ ਵਿੱਚ ਸੋਨੇ ਦੀਆਂ ਗੱਲਾਂ ਹੁੰਦੀਆਂ ਸੀ ਕਿ ਸਾਡਾ ਦਿਲ ਸੋਨੇ ਵਰਗਾ ਹੈ ਜਾਂ ਇਦਾਂ ਦੇ ਕੁਝ ਲਿਰਿਕਸ ਲਿਖੇ ਹੁੰਦੇ ਸੀ, ਤੇ ਸਾਹਿਲ ਚੀਮਾ ਬਾਈ ਨੇ ਇਸ ਤੋਂ ਇੱਕ ਲੈਵਲ ਉੱਪਰ ਜਾ ਕੇ ਲਿਰਿਕਸ ਲਿਖੇ ਨੇ। ਬਾਈ ਨੇ ਲਿਖਿਆ ਕਿ ਹੀਰਿਆਂ ਦੀ ਮੰਡੀ ਵਿੱਚ ਸੋਨਾ ਕਿੱਥੇ ਵਿਕਦਾ ਏ।
ਹੀਰਿਆਂ ਦੀ ਮੰਡੀ ਵਿੱਚ ਸੋਨਾ ਕਿੱਥੇ ਵਿਕਦਾ ਏ।
ਹੁਣ ਇਹਨਾਂ ਲਾਈਨਾਂ ਤੋਂ ਬਾਅਦ ਜਸਟ ਹੀ ਕੰਪੋਜੀਸ਼ਨ ਚੇਂਜ ਹੋ ਜਾਂਦੀ ਹੈ। ਜਿਹੜੀ ਮਿਊਜ਼ਿਕ ਦੀ ਵਾਈਬ ਹੈ, ਉਹ ਇਹਨਾਂ ਲਾਈਨਾਂ ਦੇ ਵਿੱਚ ਵੀ ਬਣੀ ਹੋਈ ਹੈ, ਸੇਮ ਪਹਿਲਾਂ ਸਟਾਰਟਿੰਗ ਤੋਂ ਜਿਵੇਂ ਸੀ।
ਤੈਨੂੰ ਛੱਡਣੇ ਤੋਂ ਪਹਿਲਾਂ ਛੱਡ ਜਾਵਾਂਗਾ ਜਹਾਨ ਮੈਂ।
ਫਿਰ ਇਸ ਤੋਂ ਬਾਅਦ ਫੀਮੇਲ ਵੋਕਲ ਇੱਕ ਰਿਵਰਬ ਟਾਈਪ ਜਾਂ ਈਕੋ ਸਟਾਈਲ ਦੇ ਵਿੱਚ ਚੱਲਦੀ ਹੈ, ਉਹ ਬਹੁਤ ਘੈਂਟ ਵਾਈਬ ਕਰ ਰਹੀ ਹੁੰਦੀ ਹੈ। ਮੈਂ ਇੰਨਾ ਤੇਰਾ ਕਰਦਾ ਜਿੰਨਾ ਰਾਵੀ ਤੇ ਚਨਾਬ ਦੇ ਵਿੱਚ ਪੂਰੇ ਦਾ ਪੂਰਾ ਪਾਣੀ ਹੈ।
ਜਿੰਨਾ ਕੁੱਲ ਪਾਣੀ ਰਾਵੀ ਤੇ ਚਨਾਬ ਚ, ਐਨਾ ਤੇਰਾ ਮੈਂ ਕਰਦਾ ਹਾਂ।
ਫਿਰ ਬਾਈ ਦੇ ਗਾਣੇ 'ਚ ਇੱਥੇ ਕੰਪੋਜੀਸ਼ਨ ਇੱਕ ਅਲੱਗ ਸਟਾਈਲ ਦੀ ਆ ਜਾਂਦੀ ਹੈ। ਸਾਹਿਲ ਬਾਈ ਨੇ ਲਿਖਿਆ ਕਿ ਫੁੱਲਾਂ ਦੇ ਬਾਗਾਂ ਦੇ ਵਿੱਚ ਚਿੜੀਆਂ ਨਹੀਂ ਜੱਚਦੀਆਂ।
ਫੁੱਲਾਂ ਦੇ ਬਾਗਾਂ ਵਿੱਚ ਜੜੀਆਂ ਨਹੀਂ ਜੱਚਦੀਆਂ, ਕਦਰਾਂ ਦੇ ਵਿਹੜਿਆਂ 'ਚ ਸਾਦਰਾਂ ਨੇ ਨੱਚਦੀਆਂ।
ਤੇ ਇਸ ਤੋਂ ਬਾਅਦ ਗਾਣੇ ਦੇ ਵਿੱਚ ਸੇਮ ਫੀਮੇਲ ਵੋਕਲ ਉਦਾਂ ਹੀ ਕੰਟੀਨਿਊ ਰਹਿੰਦੀ ਹੈ ਤੇ ਫੀਮੇਲ ਵੋਕਲ ਦੇ ਜਿਹੜੇ ਲਿਰਿਕਸ ਹੁੰਦੇ ਨੇ, ਉਹ ਇਸ ਗਾਣੇ ਦੇ ਟਾਈਟਲ ਯਾਨੀ ਕਿ deevana ਨੂੰ ਹੀ ਰਿਪਰੈਜ਼ੈਂਟ ਕਰ ਰਹੇ ਨੇ।
मैं भी हूँ तेरी, तू मेरा दीवाना।
ਹੁਣ ਸਾਹਿਲ ਚੀਮਾ ਬਾਈ ਦਾ ਇਹ ਗਾਣਾ ਸਿਰਫ ਆਡੀਓ ਨਹੀਂ, ਵੀਡੀਓ ਦੇ ਨਾਲ ਰਿਲੀਜ਼ ਹੋਇਆ ਤੇ ਵੀਡੀਓ ਦੇ ਵਿੱਚ ਵੀ ਪੂਰੀ ਵਾਈਬ ਦਿੱਤੀ ਹੋਈ ਹੈ। ਵੈਸੇ ਤਾਂ ਸਿੰਕ ਬੇਸ ਵੀਡੀਓ ਬਣਾਈ ਹੋਈ ਹੈ ਇਸ ਗਾਣੇ ਦੀ। ਜੇਕਰ ਤੁਸੀਂ ਸਾਹਿਲ ਚੀਮਾ ਬਾਈ ਦਾ ਇਹ ਗਾਣਾ ਸੁਣ ਲਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ। ਜੇਕਰ ਤੁਸੀਂ ਹਜੇ ਤੱਕ ਵੀ ਇਸ ਗਾਣੇ ਨੂੰ ਨਹੀਂ ਸੁਣਿਆ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜਾਊਗਾ, ਤੁਸੀਂ ਜਾ ਕੇ ਡਾਇਰੈਕਟ ਇਸ ਗਾਣੇ ਨੂੰ ਸੁਣ ਸਕਦੇ ਹੋ। ਪੂਰੇ ਗਾਣੇ ਦੇ ਵਿੱਚ ਤੁਹਾਨੂੰ ਕਿਹੜੀ ਲਾਈਨ ਵਧੀਆ ਲੱਗੀ, ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ।